ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਹ ਮੈਸੇਜ ਨੂੰ ਵੱਧ ਤੋਂ ਵੱਧ ਵਾਇਰਲ ਕਰ ਦਿਓ। ਮੈਂ ਬੇਨਤੀ ਇਹ ਕਰਨਾ ਚਾਹੁੰਦਾ, ਜਦੋਂ ਵੀ ਤੁਸੀਂ ਵਿਦੇਸ਼ ਜਾਣ ਲਈ ਵੀਜ਼ਾ ਲਗਵਾਉਣੇ ਹੁੰਦੇ ਹੋ, ਕਿਸੇ ਚੰਗੇ ਏਜੰਟ ਕੋਲ ਜਾਇਆ ਕਰੋ, ਜਿਹਦਾ ਇਮੀਗ੍ਰੇਸ਼ਨ ਸਰਕਾਰ ਵੱਲੋਂ ਜਿਹਨੂੰ ਪਰਮਿਸ਼ਨ ਮਿਲੀ ਹੋਵੇ, ਜਿਹਦੇ ਕੋਲ ਗਵਰਨਮੈਂਟ ਵੱਲੋਂ ਸਰਟੀਫਿਕੇਟ ਹੋਵੇ, ਉਸ ਉਸ ਉਹਦੇ ਕੋਲੋਂ ਤੁਸੀਂ ਵੀਜ਼ਾ ਲਗਵਾਇਆ ਕਰੋ, ਨਾ ਕਿ ਜਿਹੜੇ ਪਿੰਡਾਂ ਪਿੰਡ ਪਿੰਡ ਦੇ ਵਿੱਚ ਜਿਹੜੇ ਠੱਗ ਏਜੰਟ ਆ, ਜਿਹੜੇ ਆਪ ਕਦੀ ਚੰਡੀਗੜ੍ਹ ਤੋਂ ਗਾਂਹ ਨਹੀਂ ਗਏ, ਉਹ ਅਮਰੀਕਾ ਦਾ ਵੀਜ਼ਾ ਲਗਵਾ ਰਹੇ ਆ। ਜ਼ਿਆਦਾ ਘਾਣ ਨੌਜਵਾਨਾਂ ਦਾ ਉਹਨਾਂ ਹੀ ਕੀਤਾ। ਕਿੰਨੇ ਨੌਜਵਾਨ ਸਾਡੇ ਮੈਕਸੀਕੋ ਜੰਗਲਾਂ 'ਚ ਫਸਾ ਦਿੱਤੇ, ਇੰਡੋਨੇਸ਼ੀਆ ਦੇ ਵਿੱਚ ਫਾਂਸੀ ਤੱਕ ਇਹਨਾਂ ਚੋਰਾਂ ਏਜੰਟਾਂ ਨੇ ਕਰਾਤੀ। ਔਰ ਕਈ ਨੌਜਵਾਨਾਂ ਨੇ ਆਪਦੇ ਘਰ ਗਹਿਣੇ ਰੱਖ ਕੇ ਸੋਨਾ, ਆਪਦੀਆਂ ਮਾਵਾਂ ਦਾ ਕੰਨਾਂ ਦੀਆਂ ਵਾਲੀਆਂ ਗਹਿਣੇ ਰੱਖ ਕੇ, ਭੈਣਾਂ ਦਾ ਮੈਂ ਕਹਿੰਦਾ ਵੀ ਸੋਨਾ ਗਹਿਣੇ ਰੱਖ ਕੇ, ਜੋ ਉਹਨਾਂ ਵਿਆਹ ਸ਼ਾਦੀ ਲਈ ਰੱਖਿਆ ਉਹਨੂੰ ਗਹਿਣੇ ਰੱਖ ਕੇ ਨੌਜਵਾਨਾਂ ਇਹਨਾਂ ਨੂੰ ਪੈਸੇ ਇਹਨਾਂ ਏਜੰਟਾਂ ਨੂੰ ਦਿੱਤੇ, ਤੇ ਨਾ ਏਜੰਟਾਂ ਨੇ ਇੱਕ ਬੰਦਾ ਬਾਹਰ ਲ- ਇਹ ਇਹ ਭੇਜਿਆ ਤੇ ਨਾ ਹੀ ਉਹਨਾਂ ਦੇ ਦੁਬਾਰਾ ਪੈਸੇ ਵਾਪਸ ਕਰਦੇ ਆ। ਤੇ ਜਦੋਂ ਅਸੀਂ ਪ੍ਰਸ਼ਾਸਨ ਕੋਲ ਜਾਂਦੇ ਆ ਤੇ ਪ੍ਰਸ਼ਾਸਨ ਵੀ ਹੱਥ ਖੜ੍ਹੇ ਕਰ ਦਿੰਦਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਕਿਉਂਕਿ ਜਿਹਦਾ ਇੱਕ ਵਾਰ ਕੋਈ ਲੱਖ, ਦੋ ਲੱਖ, ਪੰਜ ਲੱਖ ਰੁਪਈਆ ਮਰ ਗਿਆ, ਉਹਦਾ ਘਰ ਦਾ ਸਰਕਲ ਆ ਜਿਹੜਾ ਉਹ ਡਾਵਾਂਡੋਲ ਹੋ ਜਾਂਦਾ ਹੈ। ਕਿਤੇ ਨਾ ਕਿਤੇ ਗਲਤੀ ਪੰਜਾਬ ਦੇ ਲੋਕਾਂ ਦੀ ਇਹ ਆ ਵੀ ਤੁਸੀਂ ਜਿਹੜਾ ਸਰਕਾਰ ਵੱਲੋਂ ਅਪਰੂਵ ਹੁੰਦਾ ਇਹ ਇਹ ਸਰਕਾਰ ਵੱਲੋਂ ਜਿਹਨੂੰ ਸਰਟੀਫਿਕੇਟ ਜਿਹਦੇ ਕੋਲ ਆ, ਉਸੇ ਇਮੀਗ੍ਰੇਸ਼ਨ ਵਾਲੇ ਕੋਲੋਂ ਵੀਜ਼ਾ ਲਗਵਾਇਆ ਕਰੋ, ਨਾ ਕਿ ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚ ਤੁਹਾਨੂੰ ਏਜੰਟ ਮਿਲਦੇ ਇਹਨਾਂ ਕੋਲ ਵੀਜ਼ਾ ਲਗਵਾਇਆ ਕਰੋ। ਔਰ ਪਰ ਜੇਕਰ ਕੋਈ ਭਰਾ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਵੀ ਜਾਂਦਾ ਹੈ, ਇਹਨਾਂ ਦੀ ਗੱਲਾਂ ਦਾ ਸ਼ਿਕਾਰ ਹੋ ਜਾਂਦਾ ਹੈ, ਉਹ ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ, ਇਹੋ ਜਿਹੇ ਅਨਸਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਦੋ ਤਿੰਨ ਮੈਂ ਦਾਅਵੇ ਨਾਲ ਕਹਿੰਦਾ, ਦੋ ਚਾਰਾਂ ਏਜੰਟਾਂ ਤੇ ਤੁਸੀਂ ਸਖਤ ਤੋਂ ਸਖਤ ਕਾਰਵਾਈ ਇਹੋ ਜਿਹਿਆਂ ਤੇ ਕਰਤੀ ਨਾ, ਤੇ ਪੰਜਾਬ ਦੇ ਵਿੱਚ ਆ ਜਿਹੜਾ ਇੱਕ ਨੌਜਵਾਨੀ ਦਾ ਘਾਣ ਆ ਜਿਹੜਾ ਬੰਦ ਹੋ ਜਾਊਗਾ। ਸੋ ਮੈਂ ਇਹ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਵੀ, ਵੀ ਆਪਾਂ ਇੱਕ ਦੂਜੇ ਨੂੰ ਕਹਿੰਦੇ ਆ ਵੀ ਸਾਡੇ ਗੁਆਂਢੀਆਂ ਨੂੰ ਪਤਾ ਨਾ ਚੱਲ ਜੇ, ਸਾਡੇ ਭਰਾਵਾਂ ਨੂੰ ਪਤਾ ਨਾ ਚੱਲ ਜੇ ਵੀ ਸਾਡਾ ਧੀ ਪੁੱਤ ਆ ਜਿਹੜਾ ਰਾਤੋਂ ਰਾਤ ਹੀ ਬਾਹਰ ਚਲੇ ਜੇ। ਰਾਤੋਂ ਰਾਤ ਬਾਹਰ ਭੇਜਣ ਦੇ ਚੱਕਰ ਦੇ ਵਿੱਚ ਅਸੀਂ ਆਪਣੇ ਪੈਸੇ ਵੀ ਗਵਾ ਲੈਂਦੇ ਆ ਤੇ ਧੀ ਪੁੱਤ ਵੀ ਗਵਾ ਲੈਂਦੇ ਆ, ਕਿਉਂਕਿ ਗੱਲ ਆਪਾਂ ਇੰਗਲੈਂਡ ਦੀ ਕੀਤੀ ਹੁੰਦੀ ਹੈ, ਭੇਜ ਸਾਨੂੰ ਮੈਂ ਕਹਿੰਦਾ ਵੀ ਇਹ ਅਫਰੀਕਾ ਦਿੰਦੇ ਆ। ਫਿਰ ਉੱਥੇ ਜਦੋਂ ਬੰਦਾ ਫਸ ਜਾਂਦਾ, ਉੱਥੋਂ ਫਿਰ ਜਿਹੜੇ ਇੱਥੋਂ ਦੇ ਏਜੰਟ ਆ ਉਹਨਾਂ ਦੇ ਵੀ ਹੱਥ ਖੜ੍ਹੇ ਹੋ ਜਾਂਦੇ ਆ। ਸੋ ਸੋਚ ਸਮਝ ਕੇ ਵੀਜ਼ਾ ਲਗਵਾਇਆ ਕਰੋ ਔਰ ਜਿਹੜੇ ਸਰਕਾਰ ਵੱਲੋਂ ਪ੍ਰਮਾਣਿਤ ਨੇ, ਅਪਰੂਵ ਨੇ, ਉਹਨਾਂ ਕੋਲ ਹੀ ਵੀਜ਼ਾ ਲਗਵਾਇਆ ਕਰੋ, ਦੂਜੇ ਏਜੰਟਾਂ ਕੋਲ ਭਾਈ ਨਾ ਲਵਾਇਆ ਕਰੋ।